ਥੋੜਾ ਹਿੱਸਾ ਜਿਹੜਾ ਕੁਝ ਰਾਜਨੀਤਿਕ ਲੋਕਾਂ ਦੇ ਪ੍ਰਭਾਵ 'ਚ ਹੈ, ਕੁਝ ਬੰਦੇ ਜਿਹੜੇ ਉਹਨਾਂ ਦੀ ਸ਼ਹਿ ਦੇ ਵਿੱਚ ਹੈ, ਉਹੀ ਹੀ ਇਸ ਮਸਲੇ ਨੂੰ ਜ਼ਿਆਦਾ ਉਛਾਲ ਰਹੇ ਹੈ ਤੇ ਉਹੀ ਇਹ ਘਟਨਾਵਾਂ ਨੂੰ ਪਹਿਲ ਦੇ ਰਹੇ ਹੈ। ਉਹਨਾਂ ਦੇ ਕਰਕੇ ਹੀ ਇਹ ਘਟਨਾਵਾਂ ਹੋ ਰਹੀਆਂ। ਪਰ ਇਹਦਾ ਅਸਰ ਹੈ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲੂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਇਹ ਮਸਲਾ ਸੋਲਵ ਨਾ ਹੋਇਆ। ਬਹੁਤ punjabi ਹੈ ਜਿਹੜੇ ਹਿਮਾਚਲ ਦੇ ਵਿੱਚ ਰਹਿੰਦੇ ਆ ਤੇ ਬਹੁਤ ਹਿਮਾਚਲ ਦੇ ਲੋਕ ਹੈ ਜਿਹੜੇ ਪੰਜਾਬ ਦੇ ਵਿੱਚ ਨੌਕਰੀਆਂ ਕਰਦੇ ਆ, ਕਾਲਜਾਂ 'ਚ ਪੜ੍ਹਦੇ ਆ, ਸਟੂਡੈਂਟ ਰਹਿੰਦੇ ਆ। ਸ਼ਰਾਰਤੀ ਅਨਸਰ ਦੋਨੋਂ ਪਾਸੇ ਹੁੰਦੇ ਆ। ਇਹਦੇ ਵਿੱਚ ਸਾਡੇ ਨਾਲ ਮਿਸਲ ਸਤਲੁਜ ਤੋਂ ਵੀਰ ਤੇਜੀ ਬਾਂਗਟ ਤੇ ਜਥੇਦਾਰ ਸਤਨਾਮ ਸਿੰਘ ਭਾਰਾਪੁਰ, ਜਥੇਦਾਰ ਸਤਨਾਮ ਸਿੰਘ ਮੀਰੀ ਪੀਰੀ ਸੇਵਾਦਾਰ। ਅਪੀਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਵੀਹ ਛੇ ਦੋ ਹਜ਼ਾਰ ਚੌਵੀ। ਅਸੀਂ ਤਿੰਨ ਚਾਰ ਦਿਨ ਪਹਿਲਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਦੇਖ ਰਹੇ ਹਾਂ ਵੀ ਹਿਮਾਚਲ ਦੇ ਵਿੱਚ ਜਿਹੜੇ punjabi ਲੋਕ ਘੁੰਮਣ ਫਿਰਨ ਆ ਰਹੇ ਆ, ਉਹਨਾਂ ਦੀਆਂ ਕੋਈ ਗੱਡੀਆਂ ਭੰਨ ਰਹੇ ਆ, ਰੋਕ ਕੇ ਲੜਾਈ ਝਗੜਾ ਹੋ ਰਿਹਾ ਆ ਤੇ ਉਹਨਾਂ ਨਾਲ ਧੱਕਾ ਕਰ ਰਹੇ। ਬਹੁਤ ਵੱਡੇ ਪੱਧਰ ਤੇ ਇਹ ਮਸਲਾ ਪੰਜਾਬ ਦੇ ਸੋਸ਼ਲ ਮੀਡੀਆ ਸਾਈਟਾਂ ਤੇ ਦੇਖਣ ਨੂੰ ਮਿਲ ਰਿਹਾ, ਚੈਨਲਾਂ ਪਰ ਵੀ ਖਬਰ ਚੱਲਦੀ ਹੈ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕੁਝ ਸਿੰਘ ਅੱਜ ਹਿਮਾਚਲ ਆਏ ਆ। ਅੱਜ ਆਪਾਂ ਧਰਮਸ਼ਾਲਾ ਇੱਥੇ ਖੜੇ ਆ ਕੇ ਰਾਸਤੇ ਵਿੱਚ ਆਏ ਆ, ਇੱਥੇ ਘੁੰਮੇ ਫਿਰੇ ਆ, ਸਾਨੂੰ ਇਦਾਂ ਦਾ ਕੋਈ ਮਾਹੌਲ ਦੇਖਣ ਨੂੰ ਨਹੀਂ ਮਿਲਿਆ, ਕੋਈ ਇਦਾਂ ਦੀ ਹਰਕਤ ਨਹੀਂ ਦੇਖੀ। ਇੱਥੇ ਦੇ ਲੋਕਾਂ ਨੇ ਚੰਗਾ ਬਿਹੇਵ ਕੀਤਾ, ਆਂਦੇ ਜਾਂਦੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਕੋਈ ਇਦਾਂ ਦੀ ਘਟਨਾ ਹੈ ਨਹੀਂ ਗੀ ਜੋ ਸਾਡੀ ਨਜ਼ਰ 'ਚ ਹੋਵੇ। ਪਰ ਫਿਰ ਵੀ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਝੂਠ ਨਹੀਂ ਹੈਗਾ, ਇਹ ਹੋ ਰਿਹਾ ਹੈ, ਕਿਤੇ ਕਿਤੇ ਘਟਨਾਵਾਂ ਹੋ ਰਹੀਆਂ। ਉਹਦੇ ਵਿੱਚ ਜੋ ਆਪਾਂ ਸੋਚਦੇ ਆ, ਉਹਦੇ ਵਿੱਚ ਮੈਨੂੰ ਲੱਗਦਾ ਕਿ ਥੋੜਾ ਹਿੱਸਾ ਜਿਹੜਾ ਕੁਝ ਰਾਜਨੀਤਿਕ ਲੋਕਾਂ ਦੇ ਪ੍ਰਭਾਵ 'ਚ ਹੈ, ਕੁਝ ਬੰਦੇ ਜਿਹੜੇ ਉਹਨਾਂ ਦੀ ਸ਼ਹਿ ਦੇ ਵਿੱਚ ਹੈ, ਉਹੀ ਹੀ ਇਸ ਮਸਲੇ ਨੂੰ ਜ਼ਿਆਦਾ ਉਛਾਲ ਰਹੇ ਆ ਤੇ ਉਹੀ ਇਹ ਘਟਨਾਵਾਂ ਨੂੰ ਪਹਿਲ ਦੇ ਰਹੇ ਆ। ਉਹਨਾਂ ਦੇ ਕਰਕੇ ਹੀ ਇਹ ਘਟਨਾਵਾਂ ਹੋ ਰਹੀਆਂ। ਪਰ ਇਹਦਾ ਅਸਰ ਹੈ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲੂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਇਹ ਮਸਲਾ ਸੋਲਵ ਨਾ ਹੋਇਆ। ਬਹੁਤ punjabi ਹੈ ਜਿਹੜੇ ਹਿਮਾਚਲ ਦੇ ਵਿੱਚ ਰਹਿੰਦੇ ਆ ਤੇ ਬਹੁਤ ਹਿਮਾਚਲ ਦੇ ਲੋਕ ਹੈ ਜਿਹੜੇ ਪੰਜਾਬ ਦੇ ਵਿੱਚ ਨੌਕਰੀਆਂ ਕਰਦੇ ਆ, ਕਾਲਜਾਂ 'ਚ ਪੜ੍ਹਦੇ ਆ, ਸਟੂਡੈਂਟ ਰਹਿੰਦੇ ਆ। ਸ਼ਰਾਰਤੀ ਅਨਸਰ ਦੋਨੋਂ ਪਾਸੇ ਹੁੰਦੇ ਆ। ਜੇ ਹਿਮਾਚਲ ਦੇ ਕੁਝ ਬੁਰੇ ਬੰਦੇ ਇਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕੁਝ ਸ਼ਰਾਰਤੀ ਅਨਸਰ ਉੱਥੇ ਦੇ ਹਿਮਾਚਲ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ, ਉਹਦੇ ਨਾਲ ਇਹ ਮਸਲਾ ਵੱਡਾ ਹੋ ਜਾਣਾ। ਆਪਾਂ ਹਿਮਾਚਲ ਦੇ ਚੰਗੇ ਲੋਕਾਂ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਉਹ ਬੁਰੇ ਲੋਕਾਂ ਨੂੰ ਜਿਹੜੇ ਬਹੁਤ ਘੱਟ ਗਿਣਤੀ ਜੇ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਨੱਥ ਪਾਉਣ, ਤਾਂ ਜੋ ਇਹ ਇੱਕ ਜੋ ਪਹਿਲਾਂ ਤੋਂ ਚੱਲ ਆ ਰਹੇ ਲੋਕ ਆ ਆਪਣੇ, ਅੱਜ ਨਹੀਂ ਆਏ, ਪਹਿਲੀ ਵਾਰ ਥੋੜੀ ਹਿਮਾਚਲ 'ਚ ਘੁੰਮਣ ਆਏ ਆ, ਬਹੁਤ ਸਾਲਾਂ ਤੋਂ ਆ ਰਹੇ ਆ, ਅੱਗੇ ਵੀ ਆਣਾ ਆ। ਇਹ ਪੰਜਾਬ ਦਾ ਹਿੱਸਾ ਰਿਹਾ ਆ, ਬਹੁਤ ਵੱਡੇ ਪੱਧਰ ਤੇ ਇਕੱਠੇ ਰਹੇ ਆ। ਕੁਝ ਗੱਲਾਂ 'ਚ ਨਹੀਂ ਸਹਿਮਤੀਆਂ ਹੈਗੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਇੱਥੇ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨ ਕਰੋ। ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ, ਨਹੀਂ ਤਾਂ ਇਹਦਾ ਜਿਹੜਾ ਸਿੱਟਾ ਆ, ਇਹ ਦੋਵੇਂ ਪਾਸੇ ਰਾਜਨੀਤਿਕ ਲੋਕਾਂ ਦੀ ਸ਼ਹਿ ਤੇ ਇਹਦਾ ਬਹੁਤ ਬੁਰਾ ਅਸਰ ਪੈਣਾ ਹੈ।